ਦਰਸ਼ਕੋ, ਕੋਈ ਟਾਈਮ ਐਸਾ ਹੁੰਦਾ ਸੀ ਕਿ ਔਰਤ ਕ੍ਰਾਈਮ ਦੇ ਨਾਂ ਤੋਂ ਡਰਦੀ ਹੁੰਦੀ ਸੀ, ਕ੍ਰਾਈਮ ਕਰਨਾ ਤਾਂ ਬਹੁਤ ਦੂਰ ਦੀ ਗੱਲ ਸੀ। ਪਰ ਅੱਜ ਦਾ ਜਿਹੜਾ ਟਾਈਮ ਆ, ਇਸ ਟਾਈਮ ਦੇ ਵਿੱਚ ਔਰਤ ਇੰਨੀ ਜ਼ਿਆਦਾ ਦਲੇਰ ਹੋ ਚੁੱਕੀ ਹੈ ਕਿ ਉਹ ਕ੍ਰਾਈਮ ਕਰਨ ਲੱਗੀ ਇੱਕ ਮਿੰਟ ਨਹੀਂ ਲਾਉਂਦੀ। ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ। ਇੱਕ ਔਰਤ ਨੇ ਆਪਣੇ ਸਕੇ ਦਿਓਰ ਦਾ ਰਾਤ ਨੂੰ ਸੁੱਤੇ ਪਏ ਦਾ ਪ੍ਰਾਈਵੇਟ ਪਾਰਟ ਵੱਢ ਦਿੱਤਾ। ਬਹੁਤ ਸਾਰੀਆਂ ਆਪਾਂ ਘਟਨਾਵਾਂ ਸੁਣੀਆਂ ਜਿਨ੍ਹਾਂ ਦੇ ਵਿੱਚ ਔਰਤਾਂ ਨੇ ਕਤਲ ਤੱਕ ਵੀ ਕਰ ਦਿੱਤੇ। ਕੀ ਆ ਪੂਰੀ ਘਟਨਾ, ਕਿਉਂ ਉਸਦਾ ਪ੍ਰਾਈਵੇਟ ਪਾਰਟ ਵੱਢਿਆ, ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਹੈ ਉੱਤਰ ਪ੍ਰਦੇਸ਼ ਦੇ ਆਗਰਾ ਦੀ ਹੈ। ਕੀ ਹੋਇਆ, ਯੋਗੇਸ਼ਵਰ ਨਾਂ ਦਾ ਇੱਕ ਵਿਅਕਤੀ ਜੋ ਕਿ ਸੀਮੈਂਟ ਕੰਪਨੀ ਦੇ ਵਿੱਚ ਇੰਜੀਨੀਅਰ ਵਜੋਂ ਕੰਮ ਕਰਦਾ ਸੀਗਾ। ਯੋਗੇਸ਼ਵਰ ਦੀ ਭਾਬੀ ਅਰਚਨਾ ਜੋ ਕਿ ਆਗਰਾ ਦੇ ਵਿੱਚ ਰਹਿੰਦੀ ਸੀ ਆਪਣੇ ਪਤੀ ਅਤੇ ਬੱਚੇ ਦੇ ਨਾਲ। ਕੁਝ ਟਾਈਮ ਪਹਿਲਾਂ ਯੋਗੇਸ਼ਵਰ ਦੀ ਨੌਕਰੀ ਲੱਗ ਜਾਂਦੀ ਹੈ ਇੱਕ ਸੀਮੈਂਟ ਕੰਪਨੀ ਦੇ ਵਿੱਚ ਤੇ ਉਸਦਾ ਘਰ ਵਾਲਾ ਆਗਰੇ ਦੇ ਵਿੱਚ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਸੀ। ਕੰਚਨ ਨੂੰ ਇਹ ਸੀ ਕਿ ਉਸਦੀ ਭੈਣ ਦਾ ਰਿਸ਼ਤਾ ਯੋਗੇਸ਼ਵਰ ਦੇ ਨਾਲ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਯੋਗੇਸ਼ਵਰ ਇੱਕ ਵਧੀਆ ਕੰਪਨੀ 'ਚ ਇੰਜੀਨੀਅਰ ਸੀ ਤੇ ਪੜ੍ਹਿਆ ਲਿਖਿਆ ਵੀ ਸੀ। ਅਤੇ ਜਦੋਂ ਉਹ ਯੋਗੇਸ਼ਵਰ ਦੇ ਨਾਲ ਗੱਲਬਾਤ ਕਰਦੀ ਹੈ ਤੇ ਯੋਗੇਸ਼ਵਰ ਉਸਨੂੰ ਇਸ ਗੱਲ ਤੋਂ ਮਨ੍ਹਾ ਕਰ ਦਿੰਦਾ ਅਤੇ ਉਹ ਦੂਸਰੀ ਜਗ੍ਹਾ ਆਪਣੀ ਮਰਜ਼ੀ ਦੇ ਨਾਲ ਰਿਸ਼ਤਾ ਕਰਵਾ ਲੈਂਦਾ ਅਤੇ ਨਵੰਬਰ ਦੇ ਵਿੱਚ ਉਸਦਾ ਵਿਆਹ ਵੀ ਤੈਅ ਕਰ ਦਿੱਤਾ ਜਾਂਦਾ। ਪਰ ਉਸਦੀ ਭਰਜਾਈ ਇਸ ਗੱਲ ਤੋਂ ਬਹੁਤ ਜ਼ਿਆਦਾ ਖਫਾ ਸੀ। ਉਸਨੂੰ ਦੁੱਖ ਸੀ ਕਿ ਇਹ ਰਿਸ਼ਤਾ ਉਸਦੀ ਭੈਣ ਦੇ ਨਾਲ ਹੀ ਹੋਣਾ ਸੀ, ਪਰ ਯੋਗੇਸ਼ਵਰ ਉਸਨੂੰ ਮਨ੍ਹਾ ਕਰ ਦਿੰਦਾ। ਤਾਂ ਦੀਵਾਲੀ ਵਾਲੇ ਦਿਨ ਕੀ ਹੁੰਦਾ, ਯੋਗੇਸ਼ਵਰ ਵੀ ਉਸ ਦਿਨ ਘਰ ਆਇਆ ਹੋਇਆ ਸੀ ਦੀਵਾਲੀ ਮਨਾਉਣ ਦੇ ਲਈ। ਉੱਧਰੋਂ ਉਸਦੀ ਭਰਜਾਈ ਅਤੇ ਉਸਦਾ ਭਰਾ ਵੀ ਆਪਣੇ ਬੱਚਿਆਂ ਸਮੇਤ ਆਪਣੇ ਪਿੰਡ ਆਏ ਹੋਏ ਸੀਗੇ। ਤਾਂ ਕੀ ਹੁੰਦਾ, ਦੀਵਾਲੀ ਮਨਾਉਣ ਤੋਂ ਬਾਅਦ ਯੋਗੇਸ਼ਵਰ ਆਪਣੇ ਕਮਰੇ ਦੇ ਵਿੱਚ ਸੌਂ ਜਾਂਦਾ। ਤਕਰੀਬਨ ਰਾਤ ਦੇ 2:30 ਵਜੇ ਉਸਦੀ ਭਰਜਾਈ ਉੱਠਦੀ ਆ ਅਤੇ ਸੁੱਤੇ ਪਏ ਯੋਗੇਸ਼ਵਰ ਦਾ ਪ੍ਰਾਈਵੇਟ ਪਾਰਟ ਚਾਕੂ ਦੇ ਨਾਲ ਵੱਢ ਦਿੰਦੀ ਹੈ ਅਤੇ ਇਸ ਤੋਂ ਬਾਅਦ ਯੋਗੇਸ਼ਵਰ ਚੀਕਾਂ ਮਾਰਦਾ, ਰੋਂਦਾ ਕੁਰਲਾਉਂਦਾ ਅਤੇ ਉਹ ਦਰਵਾਜ਼ੇ ਦੇ ਅੰਦਰੋਂ ਕੁੰਡੀ ਵੀ ਲਗਾ ਲੈਂਦੀ ਹੈ। ਤੇ ਬਾਅਦ ਦੇ ਵਿੱਚ ਆਸ-ਪੜੋਸ ਦੇ ਲੋਕ ਇਕੱਠੇ ਹੋ ਜਾਂਦੇ ਆ, ਉਹਨਾਂ ਦੇ ਘਰ ਦੇ ਮੈਂਬਰ ਆਉਂਦੇ ਆ ਅਤੇ ਉਸ ਦਰਵਾਜ਼ੇ ਨੂੰ ਤੋੜਿਆ ਜਾਂਦਾ। ਫਿਰ ਤੋੜ ਕੇ ਦਰਵਾਜ਼ਾ ਯੋਗੇਸ਼ਵਰ ਨੂੰ ਹਸਪੀਟਲ ਦਾਖਲ ਕਰਵਾਇਆ ਜਾਂਦਾ ਅਤੇ ਡਾਕਟਰਾਂ ਨੇ ਕੰਡੀਸ਼ਨ ਦੇਖਦੇ ਹੋਏ ਉਸਨੂੰ ਦਿੱਲੀ ਰੈਫਰ ਕਰ ਦਿੱਤਾ। ਯੋਗੇਸ਼ਵਰ ਕੰਚਨ ਸਿੰਘ ਦਾ ਪੰਜਵਾਂ ਪੁੱਤਰ ਸੀ, ਜਿਸ ਦਾ ਕਿ ਥੋੜ੍ਹੇ ਦਿਨਾਂ ਬਾਅਦ ਵਿਆਹ ਹੋਣਾ ਸੀਗਾ।
ਪਰ ਉਹਦੀ ਭਰਜਾਈ ਨੇ ਹੀ ਉਸਦਾ ਪ੍ਰਾਈਵੇਟ ਪਾਰਟ ਵੱਢ ਦਿੱਤਾ। ਹੁਣ ਉਸਦਾ ਇਲਾਜ ਆ ਜਿਹੜਾ ਹਸਪਤਾਲ ਦੇ ਵਿੱਚ ਚੱਲ ਰਿਹਾ ਗਾ। ਦੂਸਰੇ ਪਾਸੇ ਯੋਗੇਸ਼ਵਰ ਦੀ ਦੂਸਰੀ ਭਾਬੀ ਰਹੀਬਾ ਨੇ ਜਦੋਂ ਉਸਦੀਆਂ ਚੀਕਾਂ ਸੁਣੀਆਂ ਅਤੇ ਉਹ ਮੌਕੇ ਤੇ ਪਹੁੰਚੀ ਅਤੇ ਉਸਨੇ ਇਹ ਸਾਰਾ ਮੰਜ਼ਰ ਉਸ ਟਾਈਮ ਦੇਖਿਆ ਅਤੇ ਇਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਫੋਨ ਕਾਲ ਕਰਕੇ ਇਸ ਘਟਨਾ ਬਾਰੇ ਦੱਸਿਆ। ਪੁਲਿਸ ਮੌਕੇ ਤੇ ਪਹੁੰਚੀ ਅਤੇ ਇਸ ਤੋਂ ਬਾਅਦ ਉਹਨਾਂ ਨੇ ਉਹਦੀ ਭਾਬੀ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਉਸਦੀ ਭਰਜਾਈ ਅਤੇ ਉਸਦਾ ਭਰਾ ਦੋਨੋਂ ਘਰ ਦੇ ਵਿੱਚੋਂ ਫਰਾਰ ਹੋ ਚੁੱਕੇ ਨੇ। ਹੁਣ ਪੁਲਿਸ ਉਹਨਾਂ ਦੀ ਭਾਲ ਲਈ ਥਾਂ ਥਾਂ ਤੇ ਛਾਪੇਮਾਰੀ ਕਰ ਰਹੀ ਹੈ। ਸੋ ਦਰਸ਼ਕੋ, ਇਸ ਘਟਨਾ ਨੂੰ ਸੁਣਨ ਤੋਂ ਬਾਅਦ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਲੋਕ ਕਿੰਨੇ ਬੇਦਰਦੀ ਹੋ ਚੁੱਕੇ ਨੇ, ਕਿਸੇ ਚੀਜ਼ ਨੂੰ ਪਾਉਣ ਦੇ ਲਈ ਕਿਸ ਹੱਦ ਤੱਕ ਜਾ ਸਕਦੇ ਨੇ, ਇਹ ਬੰਦਾ ਕਦੇ ਵੀ ਅੰਦਾਜ਼ਾ ਨਹੀਂ ਲਾ ਸਕਦਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੇ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.